ਚੈਨਲ ਦੇਸ ਦੁਆਬਾ ਦੇ ਸਾਰੇ ਵਿਊਅਰਜ਼ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਇਸ ਵੇਲੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ ਦੁਆਬਾ ਤੇ ਮੈਂ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਂ। ਅੱਜ ਫਿਰ ਇੱਕ ਲੋਕ ਗੀਤ ਲੈ ਕੇ ਤੁਹਾਨੂੰ ਸਾਰਿਆਂ ਨੂੰ ਲੋਕ ਗੀਤਾਂ ਨਾਲ ਜੋੜਨਾ ਅਤੇ ਇਹਨਾਂ ਲੋਕ ਗੀਤਾਂ ਨੂੰ ਸੰਭਾਲ ਕੇ ਅਗਲੀ ਪੀੜ੍ਹੀ ਤੱਕ ਪੁੱਜਦੇ ਕਰਨਾ, ਸੁਖ ਸੁਰੱਖਿਅਤ ਕਰ ਦੇਣਾ ਮੇਰੀ ਮਨਸ਼ਾ ਹੈ, ਮੇਰਾ ਮੁੱਖ ਟੀਚਾ ਹੈ। ਅਤੇ ਤੁਸੀਂ ਮੇਰੇ ਲਈ ਦੁਆ ਕਰਿਓ ਕਿ ਮੈਂ ਆਪਣੇ ਇਸ ਟੀਚੇ ਨੂੰ ਪ੍ਰਾਪਤ ਕਰ ਸਕਾਂ, ਮੇਰੀ ਆਵਾਜ਼ ਇਸੇ ਤਰ੍ਹਾਂ ਕਾਇਮ ਰਹੇ ਅਤੇ ਜਿੰਨੇ ਗੀਤ ਹੈਗੇ ਨੇ ਇਹ ਲੋਕ ਗੀਤ, ਉਹਨਾਂ ਸਾਰਿਆਂ ਨੂੰ ਮੈਂ ਆਪਣੀ ਆਵਾਜ਼ ਦੇ ਕੇ ਇਹਨਾਂ ਨੂੰ ਸੁਰੱਖਿਅਤ ਕਰ ਸਕਾਂ। ਦੋਸਤੋ, ਅੱਜ ਦਾ ਸਾਡਾ ਲੋਕ ਗੀਤ ਹੈ ਇੱਕ ਘੋੜੀ, ਅਤੇ ਘੋੜੀ ਹੈ ਬੜੀ ਪਿਆਰੀ। ਵੈਸੇ ਤਾਂ ਸਾਰੇ ਪੰਜਾਬੀ ਗੀਤ ਸੋਹਣੇ ਹੀ ਹੁੰਦੇ ਆ, ਮੈਨੂੰ ਤਾਂ ਇਹਨਾਂ ਸਾਰਿਆਂ ਗੀਤਾਂ ਨਾਲ ਬਹੁਤ ਮੋਹ ਹੈ ਅਤੇ ਤੁਸੀਂ ਜਿੰਨਾ ਇਹਨਾਂ ਗੀਤਾਂ ਨੂੰ ਪਿਆਰ ਦਿੱਤਾ, ਇਹਦੇ ਨਾਲ ਮੈਨੂੰ ਪਤਾ ਲੱਗ ਗਿਆ ਕਿ ਹੋਰ ਬਹੁਤ ਸਾਰੇ ਲੋਕ ਵੀ ਇਹਨਾਂ ਨੂੰ ਗੀਤਾਂ ਨੂੰ ਮੇਰੇ ਜਿੰਨਾ ਹੀ ਪਿਆਰ ਕਰਦੇ ਨੇ। ਤੋ ਲਓ ਸੁਣੋ ਘੋੜੀ। ਇੱਕ ਦਰਜੀ ਦਾ ਬੇਟੜਾ ਸਖੀਓ, ਇੱਕ ਦਰਜੀ ਦਾ ਬੇਟੜਾ ਸਖੀਓ, ਸੋ ਮੇਰੇ ਵੀਰੇ ਦਾ ਯਾਰ ਕੇ ਬਰਖਰਦਾਰ ਸੌਦਾਗਰਿਆ ਨੀ ਗਿਆ। ਸੋ ਮੇਰੇ ਵੀਰੇ ਦਾ ਯਾਰ ਕੇ ਬਰਖਰਦਾਰ ਸੌਦਾਗਰਿਆ ਨੀ ਗਿਆ। ਸੀ ਸੀ ਲਿਆਵੇ ਸੋਹਣੇ ਸੂਟ ਵਰੀ ਜੋੜੇ ਚੁੰਨੀਆਂ ਨੀ, ਆਸਾਂ ਪੁੰਨੀਆਂ ਨੀ, ਰੱਬ ਪੁਜਾਈਆਂ ਨੀ ਵਰ ਆਈਆਂ। ਸੀ ਸੀ ਲਿਆਵੇ ਸੋਹਣੇ ਸੂਟ ਵਰੀ ਜੋੜੇ ਚੁੰਨੀਆਂ ਆਸਾਂ ਪੁੰਨੀਆਂ ਨੀ, ਰੱਬ ਪੁਜਾਈਆਂ ਨੀ ਵਰ ਆਈਆਂ। ਇੱਕ ਸੁਨਿਆਰੇ ਦਾ ਬੇਟੜਾ ਸਖੀਓ, ਇੱਕ ਸੁਨਿਆਰੇ ਦਾ ਬੇਟੜਾ ਸਖੀਓ। ਸੋ ਮੇਰੇ ਵੀਰੇ ਦਾ ਯਾਰ ਕੇ ਬਰਖੁਰਦਾਰ ਸੌਦਾਗਰ ਆ ਨੀ ਗਿਆ। ਸੋ ਮੇਰੇ ਵੀਰੇ ਦਾ ਯਾਰ ਕੇ ਬਰਖੁਰਦਾਰ ਸੌਦਾਗਰ ਆ ਨੀ ਗਿਆ। ਕੜ ਕੜ ਲਿਆਵੇ ਸੋਹਣੇ ਗਹਿਣੇ ਗੱਟੇ, ਕੜ ਕੜ ਲਿਆਵੇ ਸੋਹਣੇ ਗਹਿਣੇ ਗੱਟੇ, ਹਾਰ ਹਮੇਲਾਂ ਨੀ ਵਧੀਆਂ ਵੇਲਾਂ ਨੀ, ਰੱਬ ਵਧਾਈਆਂ ਨੀ ਵਰ ਆਈਆਂ। ਕੜ ਕੜ ਲਿਆਵੇ ਸੋਹਣੇ ਗਹਿਣੇ ਗੱਟੇ, ਹਾਰ ਹਮੇਲਾਂ ਨੀ ਵਧੀਆ ਵੇਲਾਂ ਨੀ, ਰੱਬ ਵਧਾਈਆਂ ਨੀ ਵਰ ਆਈਆਂ। ਇੱਕ ਮਾਲੀ ਦਾ ਬੇਟੜਾ ਸਖੀਓ, ਇੱਕ ਮਾਲੀ ਦਾ ਬੇਟੜਾ ਸਖੀਓ। ਸੋ ਮੇਰੇ ਵੀਰੇ ਦਾ ਯਾਰ ਕੇ ਬਰਖੁਰਦਾਰ ਸੌਦਾਗਰ ਆ ਨੀ ਗਿਆ। ਸੋ ਮੇਰੇ ਵੀਰੇ ਦਾ ਯਾਰ ਕੇ ਬਰਖੁਰਦਾਰ ਸੌਦਾਗਰ ਆ ਨੀ ਗਿਆ।
ਗੁੰਦ ਗੁੰਦ ਲਿਆਵੇ ਸੋਹਣੇ ਹਾਰ ਸੇਰੇ, ਗੁੰਦ ਗੁੰਦ ਲਿਆਵੇ ਸੋਹਣੇ ਹਾਰ ਸੇਰੇ ਸੇਰੇ, ਨੀ ਕਲੀਆਂ ਆਸਾਂ ਨੀ ਫਲੀਆਂ, ਮਿਲਣ ਵਧਾਈਆਂ ਨੀ ਵਰ ਆਈਆਂ। ਗੁੰਦ ਗੁੰਦ ਲਿਆਵੇ ਸੋਹਣੇ ਹਾਰ ਸੇਰੇ ਸੇਰੇ, ਕਲੀਆਂ ਨੀ ਆਸਾਂ ਫਲੀਆਂ ਨੀ ਮਿਲਣ ਵਧਾਈਆਂ ਨੀ ਵਰ ਆਈਆਂ। ਜੇ ਸਾਥੀਓ ਤੁਹਾਨੂੰ ਇਹ ਘੋੜੀ ਚੰਗੀ ਲੱਗੀ ਹੋਵੇ ਤਾਂ ਸਭ ਤੋਂ ਪਹਿਲਾਂ ਤਾਂ ਮੇਰੀਆਂ ਭੈਣਾਂ, ਧੀਆਂ, ਭਤੀਜੀਆਂ ਇਹਨਾਂ ਨੂੰ ਆਪਣੇ ਵੀਰਾਂ ਦੇ ਵਿਆਹ ਵਿੱਚ, ਆਪਣੇ ਪੁੱਤਰਾਂ ਭਤੀਜਿਆਂ ਦੇ ਵਿਆਹ ਵਿੱਚ ਜ਼ਰੂਰ ਗਾਉਣ, ਤੇ ਦੂਸਰੇ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੀ ਟਿੱਪਣੀ ਇਸ ਵੀਡੀਓ ਤੇ ਜ਼ਰੂਰ ਛੱਡਿਓ। ਨਵੇਂ ਆਉਣ ਵਾਲੇ ਸਾਥੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਜਾਣ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦੱਬ ਦਿਆ ਜੇ। ਤੁਹਾਡਾ ਕੋਈ ਨੁਕਸਾਨ ਨਹੀਂ ਹੋਣਾ, ਸਗੋਂ ਮੇਰੀਆਂ ਨਵੀਆਂ ਵੀਡੀਓ ਤੁਹਾਨੂੰ ਸਮੇਂ-ਸਮੇਂ ਤੇ ਮਿਲਦੀਆਂ ਰਹਿਣਗੀਆਂ। ਤੋ ਇਸ ਚੈਨਲ ਤੇ ਮੈਂ ਤੁਹਾਨੂੰ ਸੱਤ ਸਾਲਾਂ ਤੋਂ ਇਹ ਗੀਤ ਸੁਣਾਉਂਦੀ ਆ ਰਹੀ ਹਾਂ, ਤਾਂ ਮੇਰਾ ਖਿਆਲ ਹੈ ਸਵਾ ਕੁ ਤਿੰਨ ਸੌ ਵੀਡੀਓ ਹੋ ਗਈ ਹੋਣੀ ਹੈ। ਪਹਿਲਿਆਂ ਸਾਲਾਂ ਵਿੱਚ ਮੈਂ ਬਹੁਤਾ ਅਸਲ 'ਚ ਧਿਆਨ ਨਹੀਂ ਸੀ ਦਿੱਤਾ, ਕਿਤੇ ਦੋ ਤਿੰਨ ਮਹੀਨੇ ਇੱਕ ਗੀਤ ਗਾਈਦਾ ਸੀ, ਕਿਉਂਕਿ ਉਦੋਂ ਹੋਰ ਰੁਝੇਵੇਂ ਬਹੁਤ ਸਨ। ਰੁਝੇਵੇਂ ਤਾਂ ਹੁਣ ਵੀ ਹੈਗੇ, ਪਰ ਹੁਣ ਮੈਂ ਇਹਨੂੰ ਆਪਣਾ ਟੀਚਾ ਬਣਾ ਲਿਆ ਕਿ ਇਹਨਾਂ ਸਾਰੇ ਗੀਤਾਂ ਨੂੰ ਜਿੰਨੇ ਮੈਨੂੰ ਯਾਦ ਨੇ, ਜਿੰਨੇ ਮੈਂ ਕਿਤੇ ਵੀ ਸੁਣੇ ਆ, ਇਹਨਾਂ ਸਾਰਿਆਂ ਨੂੰ ਗਾਉਣਾ ਏ ਅਤੇ YouTube 'ਤੇ ਇਹਨਾਂ ਨੂੰ ਅਪਲੋਡ ਕਰ ਦੇਣਾ ਏ, ਤਾਂ ਜੋ ਇਹ ਸਾਰੇ ਗੀਤ ਤੁਹਾਡੇ ਤੱਕ ਪੁੱਜਦੇ ਰਹਿਣ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜਿੰਨੇ YouTube 'ਤੇ ਚੈਨਲ ਬਣੇ ਨੇ ਲੋਕ ਗੀਤਾਂ ਦੇ, ਭੈਣਾਂ ਆਪਣੇ ਗੀਤਾਂ ਦੇ ਨਾਲ ਨਾਲ, ਆਪਣੇ ਇਲਾਕਿਆਂ ਦੇ ਗੀਤਾਂ ਦੇ ਨਾਲ ਨਾਲ ਮੇਰੇ ਚੈਨਲ ਦੇ ਗੀਤ ਜਿਹੜੇ ਆ ਉਹ ਵੀ ਗਾ ਕੇ ਉੱਥੇ ਵੀ ਪੋਸਟ ਕਰ ਰਹੀਆਂ, ਸੇਮ ਆਵਾਜ਼ ਵਿੱਚ ਅਤੇ ਉਹੋ ਹੀ ਪੂਰੀ ਦੀ ਪੂਰੀ ਵਰਡਿੰਗ। ਹਾਲਾਂਕਿ ਸਾਡੇ ਹਰ ਇਲਾਕੇ ਦੇ ਜਿਹੜੇ ਸੁਹਾਗ ਘੋੜੀਆਂ ਜਾਂ ਗੀਤ ਨੇ, ਉਹ ਦੂਸਰੇ ਇਲਾਕੇ ਵਿੱਚ ਜਾ ਕੇ ਆਪਣਾ ਰੰਗ ਰੂਪ ਥੋੜ੍ਹਾ ਬਹੁਤਾ ਜ਼ਰੂਰ ਵਟਾ ਲੈਂਦੇ ਆ।
ਤੇ ਮੈਂ ਦਿਲੋਂ ਚਾਹੁੰਦੀ ਹਾਂ ਕਿ ਭੈਣਾਂ ਆਪਣੇ ਇਲਾਕੇ ਦੇ ਗੀਤ ਜਿਹੜੇ ਆ, ਆਪਣੇ ਇਲਾਕੇ ਦੀਆਂ ਘੋੜੀਆਂ, ਸਿੱਠਣੀਆਂ, ਸੁਹਾਗ ਸਾਰੇ ਆਪਣੇ ਚੈਨਲਾਂ 'ਤੇ ਅਪਲੋਡ ਕਰਨ, ਤਾਂ ਜੋ ਵੱਖਰੇ ਵੱਖਰੇ ਗੀਤ, ਹਰ ਤਰ੍ਹਾਂ ਦੀ ਵਰਾਇਟੀ ਆਪਣੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਸੁਣਨ ਨੂੰ ਮਿਲੇ ਅਤੇ ਨਾਲ ਦੀ ਨਾਲ ਇਹ ਸਾਰੇ ਦੇ ਸਾਰੇ ਗੀਤ ਜਿਹੜੇ ਆ ਇਹ ਸੰਭਾਲੇ ਵੀ ਜਾਣ। ਤੋ ਹੁਣ ਮੈਂ ਗੁਰਮੀਤ ਸੰਧਾ ਤੁਹਾਡੇ ਕੋਲੋਂ ਆਗਿਆ ਲੈਂਦੀ ਹਾਂ। ਖੁਸ਼ ਰਹੋ, ਖੁਸ਼ਹਾਲ ਰਹੋ, ਰੱਬ ਰਾਖਾ।